ਲਓ ਵੀ ਮਿੱਤਰੋ, ਅੱਜ ਦੀ ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜੇ ਕੋਈ ਨੁਕਰੇ ਬੱਚੇ ਦੇਣ ਵਾਲੀ ਚੰਬੀ ਘੋੜੀ ਭਾਲਦੇ ਆ, ਬਾਡੀਦਾਰ ਭਾਲਦੇ ਆ ਤੇ ਰੇਟ ਜਮਾਂ ਹੀ ਘੱਟ ਭਾਲਦੇ ਆ। ਤਾਂ ਮਿੱਤਰੋ, ਅੱਜ ਇਹ ਵੀਡੀਓ ਉਹ ਭਰਾ ਦੇਖ ਲੈਣ। ਨੁਕਰੇ ਬੱਚੇ ਦੇਣ ਵਾਲੀ ਘੋੜੀ ਆ, ਸਵਾਰੀ ਸੂਰੀ ਦੀ ਪਾਸ ਆ, ਬਾਡਾ ਬੂਡਾ ਬਹੁਤ ਆ, ਨਰੋਈ ਆ, ਕਹਿਣ ਦਾ ਮਤਲਬ ਮਜ਼ਬੂਤ ਹੱਡਾਂ ਪੈਰਾਂ ਦੀ ਤੇ ਰੇਟ ਵੀ ਜਾਇਜ਼ ਜੀ ਬਣਦੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਦੋਸਤੋ। ਅੱਜ ਦੀ ਇਹ ਵੀਡੀਓ 21 ਅਪ੍ਰੈਲ 2025 ਨੂੰ ਬਣਾਈ ਗਈ ਆ ਤੇ ਆ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਹਿਸਾਬ ਜਿਹੇ ਦੇ ਪੈਸੇ ਲਾ ਕੇ ਚੰਬੀ ਘੋੜੀ ਭਾਲਦੇ ਆ। ਤਾਂ ਮਿੱਤਰੋ, ਜਾਇਜ਼ ਰੇਟ ਦੀ ਚੰਬੀ ਘੋੜੀ ਲਿਆਤੀ ਤੁਹਾਡੇ ਲਈ। ਬਸ ਤੁਹਾਡਾ ਹੁਣ ਕੰਮ ਇੰਨਾ ਕੁ ਬਣਦਾ, ਇੱਕ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਜਿਹੜੇ YouTube ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਨੱਪ ਦਿਓ ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਦੇਖਦੇ ਉਹ ਪੇਜ ਨੂੰ ਫੋਲੋ ਕਰ ਲਿਓ। ਆਪਣੇ ਚੈਨਲ ਤੇ ਰੋਜ਼ ਹੀ ਨਵੇਂ ਜਾਨਵਰਾਂ ਦੀ ਵੀਡੀਓ ਆਉਂਦੀ ਰਹਿੰਦੀ ਹੈ, ਜਾਇਜ਼ ਰੇਟ 'ਚ ਆਉਂਦੀ ਹੈ, ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲਦਾ। ਤੇ ਜੇ ਵੀਡੀਓ ਪਸੰਦ ਆਈ, ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਘੋੜੀ ਦੀ ਸਾਰੀ। ਦੋਸਤੋ, ਥੋੜ੍ਹਾ ਜਿਹਾ ਸ਼ਾਮ ਦਾ ਟਾਈਮ ਸੀ, ਇੱਕ ਤੂੜੀ ਤਾੜੀ ਨੇੜੇ ਬਣਦੀ ਇਹ ਜਿਹੜੀ ਵੀਡੀਓ ਥੋੜ੍ਹੀ ਧੁੰਦਲੀ ਜਿਹੀ ਲੱਗ ਰਹੀ ਆ, ਪਰ ਤੁਹਾਨੂੰ ਮੈਂ ਦੱਸ ਦੇਵਾਂ ਦੋਸਤੋ, ਘੋੜੀ ਆ ਚੰਬੇ ਪੰਚ ਬਹੁਤ ਆ। ਚਾਰੇ ਤਾਂ ਪੈਰ ਚਿੱਟੇ ਆ ਇਹਦੇ, ਮੱਥਾ ਮੂੰਹ ਸਾਰਾ ਚਿੱਟਾ, ਕਹਿਣ ਦਾ ਮਤਲਬ, ਤੇ ਪਿੰਡੇ ਤਕਰੀਬਨ ਸਾਰੇ ਪਿੰਡੇ 'ਚ ਵਾਲ ਚਿੱਟੇ ਆ, ਤੁਸੀਂ ਦੇਖ ਸਕਦੇ ਹੋ। ਪਰ ਬਾਡੀ ਬੂਡੀ ਜਿਹੜੀ ਮਜ਼ਬੂਤ ਆ, ਢਿੱਡ ਵੀ ਆ ਦੇਖੋ ਚਿੱਟਾ ਤੇ ਨਖਰਾ ਵੀ ਪੂਰਾ, ਆਪਦੇ ਆਪ ਨੂੰ ਦਿਖਾਉਂਦੀ ਆ ਵੀ ਮੈਂ ਚੀਜ਼ ਆ ਕੋਈ। ਵਾਲ ਭੌਰੀਆਂ ਦੀ ਜਮਾਂ ਸਾਫ਼ ਆ ਜੀ ਤੇ ਅੰਦਰ ਦੀ ਵੀ ਸਾਫ਼ ਆ। ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾਓ ਫੇਰ ਲੈ ਕੇ ਜਾਇਓ, ਕਿਉਂਕਿ ਅੰਦਰ ਦੀ ਚੈੱਕ ਹੋਈ ਹੋਈ ਹੈ ਦੋਸਤੋ। ਪੈਰ ਪੂਰ ਬਹੁਤ ਸੋਹਣਾ ਘੋੜੀ ਦਾ, ਸੁੰਬ ਸੁੰਬ ਦਾ ਸਾਈਜ਼ ਦੇਖੋ ਆ ਕੇ, ਬਹੁਤ ਸੋਹਣਾ। ਜਿਵੇਂ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਵੀ ਬਰੀਡਿੰਗ ਵਿੱਚ ਸਿਰਫ ਘੋੜੇ ਦਾ ਰੋਲ ਨਹੀਂ ਹੁੰਦਾ। ਜੇ ਆਪਾਂ ਬੱਚਾ ਸੋਚੀਏ ਨਾ ਵੀ ਘੋੜੀ ਜਿਹੋ ਜਿਹੀ ਮਰਜ਼ੀ ਲੈ ਲਓ, ਚੰਗੇ ਘੋੜੇ ਤੋਂ ਭਰਾ ਲਈਏ, ਤਾਂ ਇਹ ਸਹੀ ਗੱਲ ਨਹੀਂ ਹੁੰਦੀ। ਘੱਟੋ ਘੱਟ ਆਪਣੀ ਘੋੜੀ ਘੋੜੇ ਦੇ ਮੁਕਾਬਲੇ ਅੱਧ 'ਚ ਤਾਂ ਹੋਣੀ ਚਾਹੀਦੀ ਆ, ਫੇਰ ਬੱਚਾ ਚੰਗਾ ਹੁੰਦਾ। ਪਰ ਘੋੜੀ ਦਾ ਤੁਸੀਂ ਆਹ ਸੁੰਬ ਸੁੰਬ ਦਾ ਸਾਈਜ਼, ਲੈਂਥ, ਹਿੱਕ, ਬਾਡੀ, ਪੁੱਠਾ ਪਾਠਾ ਦੇਖੋ ਤਾਂ ਘੋੜੀ 100 ਚੋਂ 70% ਚੰਗੀ ਆ, ਕਿਉਂਕਿ ਮਜ਼ਬੂਤੀ ਬਹੁਤ। ਆਪਾਂ ਬਰੀਕੀ ਵਾਲਾ ਘੋੜਾ ਸਰਵਾ, ਮਜ਼ਬੂਤੀ ਵਾਲੀ ਘੋੜੀ ਹੋਵੇ ਤਾਂ ਬਰੀਕੀ ਵਾਲਾ ਘੋੜਾ ਸਰਵਾ ਸਕਦਾ। ਜਿਵੇਂ ਹੁਣ ਇਹਦਾ ਪੈਰ ਦਾ ਸੁੰਬ ਦਾ ਸਾਈਜ਼ ਦੇਖੀਏ, ਲੈਂਥ ਦੇਖੀਏ, ਹਿੱਕ ਹੁੱਕ ਉਹਦੀ ਖੁੱਲ੍ਹੀ ਆ, ਤੇ ਮੰਨ ਲਓ ਇਹਨੇ ਬਾਬਾ ਸੁੱਖ ਰੱਖੇ ਬੱਚਾ ਪੂਰਾ ਟੌਪ ਦਾ ਦਊ। ਤੇ ਜੇ ਨੁਕਰਾ ਬਸ਼ੀਰਾ ਬਸ਼ੀਰੀ ਦੇਤਾ ਤਾਂ ਸਾਰੇ ਲਾਂਭੇ ਲਾ ਦੂ। ਹੈ ਦੋਸਤੋ, ਨੁਕਰੇ ਬੱਚੇ ਦੇਣ ਵਾਲੀ ਘੋੜੀ ਆ। ਬਾਕੀ ਗਾਂਹ ਤੁਹਾਡੀ ਕਿਸਮਤ ਆ, ਮੌਕੇ 'ਤੇ ਖਾਲੀ ਆ ਤੇ ਤੁਹਾਨੂੰ ਖਾਲੀ ਦਾ ਇਹ ਫਾਇਦਾ, ਤੁਸੀਂ ਆਪਦੇ ਜਿਹੜੇ ਮਰਜ਼ੀ ਮਨਪਸੰਦ ਦੇ ਘੋੜੇ ਤੋਂ ਮੇਟ ਕਰਵਾ ਸਕਦੇ ਹੋ। ਕਿਸੇ ਨੇ ਸਾਰਿਆਂ ਦੀ ਚੁਆਇਸ ਡਿਫਰੈਂਟ ਹੁੰਦੀ ਹੈ, ਕਿਸੇ ਨੇ ਕਿਹੜਾ ਘੋੜਾ ਪਸੰਦ ਹੁੰਦਾ, ਕਿਸੇ ਨੂੰ ਕਿਹੜਾ ਹੁੰਦਾ। ਪਰ ਇਹ 'ਚ ਤੁਹਾਡਾ ਇਹ ਫਾਇਦਾ ਹੋ ਜਾਣਾ, ਤੁਸੀਂ ਜਿਹੜਾ ਮਰਜ਼ੀ ਘੋੜਾ ਛੁਡਾ ਲਓ ਆਪਦੀ ਪਸੰਦ ਦਾ, ਤਾਂ ਬੱਚਾ ਟੌਪ ਦਾ ਦੇ ਦੂ। ਇੰਨੀ ਚੀਜ਼ ਦੀ ਆਪਾਂ ਗਾਰੰਟੀ ਦੇ ਦਿੰਦੇ ਹਾਂ।
ਬਾਕੀ ਦੋਸਤੋ, ਇੱਕ ਵਾਰ ਤੁਹਾਡੇ ਪਵਾ ਤੇ ਦਰਸ਼ਨ ਆਪਾਂ ਘੋੜੀ ਮੋਟੀ ਮੋਟੀ ਦੇਖ ਲਈ, ਚਾਲ ਦਾ ਵੀ ਆ। ਤਾਂ ਸ਼ਾਮ ਦਾ ਟਾਈਮ ਸੀ, ਮਸ਼ੀਨ ਦੀ ਆਵਾਜ਼ ਜ਼ਿਆਦਾ ਆਉਂਦੀ ਕਰਕੇ ਘੋੜੀ ਥੋੜ੍ਹਾ ਜਿਹਾ ਅੱਚ ਵੀ ਜੀ ਮੰਨਦੀ ਸੀ, ਪਰ ਚਾਲ ਦੇਖੋ ਪੂਰੇ ਐਨ ਤਰਦੀ ਜਾਊ, ਪੈਰ ਪੂਰ ਬਹੁਤ ਸੋਹਣਾ ਦਿੰਦੀ ਹੈ। ਨੰਬਰ ਦੇ ਤੇ ਉੱਪਰ ਜੇ ਡਿਟੇਲ ਰਹਿੰਦੀ ਜਾਂ ਘੋੜੀ ਬਾਰੇ ਕੋਈ ਵੀ ਚੀਜ਼ ਹੋਰ ਪੁੱਛਣੀ ਹੋਵੇ ਤਾਂ ਨੰਬਰ ਦੋਸਤੋ ਉੱਪਰ ਚੱਲ ਪਏ 6239154544, 98555 99017। ਆਹ ਉੱਪਰ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।